ਕੰਨ ਨਹੀਂ ਕੰਮ ਕਰਦੇ, ਕਹਿੰਦੇ ਨਹੀਂ, ਧਿਆਨ ਹੋਰ ਪਾਸੇ ਹੋ ਗਿਆ। ਕੇਵਲ ਕੰਨ ਨਹੀਂ ਸੁਣਦੇ, ਧਿਆਨ ਸੁਣਦੇ। ਕੇਵਲ ਅੱਖਾਂ ਨਹੀਂ ਵੇਖਦੀਆਂ, ਧਿਆਨ ਵੇਖਦਾ। ਜਦੋਂ ਕਿਤੇ ਧਿਆਨ ਹੋਰ ਪਾਸੇ ਹੋ ਜਾਏ ਤੇ ਉਸੇ ਵੇਲੇ ਐਕਸੀਡੈਂਟ ਹੋ ਜਾਂਦਾ। ਹਾਂ, ਤਾਂ ਲਿਖਿਆ ਹੁੰਦਾ ਨਾ, ਸਾਵਧਾਨੀ ਹਟੀ, ਦੁਰਘਟਨਾ ਘਟੀ। ਕਿਉਂਕਿ ਧਿਆਨ ਜਿਹੜਾ ਨਾ, ਹੁਣ ਪਾਤਸ਼ਾਹ ਕਹਿੰਦੇ ਨੇ ਕਿ ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਸਾਵਧਾਨੀ ਨਾਲ ਇਕਾਗਰ ਚਿੱਤ ਹੋ। ਇੱਕ ਬੇਨਤੀ ਹੋਰ ਕਰਾਂ ਕਿ ਜਿਹੜਾ ਦੁੱਖ ਹੈ ਨਾ, ਦੁੱਖ ਵੀ ਸਰੀਰ ਦਾ ਨਹੀਂ ਹੁੰਦਾ, ਦੁੱਖ ਵੀ ਸੁਰਤ ਦਾ ਹੈ, ਧਿਆਨ ਦਾ ਹੈ।
ਵਾਹਿਗੁਰੂ।
ਜਿੰਨਾ ਬੰਦਾ ਜ਼ਿਆਦਾ ਸੁਰਤ ਵਿੱਚ ਹੋਵੇਗਾ, ਓਨਾ ਦੁਖੀ ਹੋਵੇਗਾ।
ਜੀ, ਜੀ।
ਪਾਗਲ ਬੰਦਾ ਇੰਨਾ ਦੁੱਖ ਥੋੜ੍ਹੀ ਮਹਿਸੂਸ ਕਰਦਾ ਜਿੰਨਾ ਸਿਆਣਾ ਬਿਆਣਾ ਕਰਦਾ।
ਜੀ, ਜੀ, ਜੀ।
ਇੱਕ ਬੱਚਾ ਹੈ ਤੇ ਬੱਚੇ ਨੂੰ ਭਾਵੇਂ 104 ਡਿਗਰੀ ਬੁਖਾਰ ਹੋਏ ਨਾ, ਉਹ ਕਈ ਵਾਰੀ ਸਾਥੀਆਂ ਨਾਲ ਖੇਡਦਾ ਹੁੰਦਾ। ਮਾਂ ਨੇ ਬਾਹੋਂ ਫੜਿਆ ਤੇ ਪਤਾ ਲੱਗਾ ਕਿ ਇੰਨਾ ਤੇਜ਼ ਬੁਖਾਰ ਹੈ। ਤੇ ਬਜ਼ੁਰਗ ਨੂੰ ਭਾਵੇਂ 100 ਡਿਗਰੀ ਬੁਖਾਰ ਹੋਵੇ, ਉਹਨੇ ਸਾਰੇ ਟੱਬਰ ਨੂੰ ਵਖਤ ਪਾਇਆ। ਕਿਉਂ? ਕਿਉਂਕਿ ਜਿੰਨਾ ਸੁਚੇਤ ਹੈ, ਓਨਾ ਦੁੱਖ ਜ਼ਿਆਦਾ। ਡਾਕਟਰ, ਆਪਾਂ ਜਦੋਂ ਕਿਤੇ ਉੱਦਾਂ ਸੂਈ ਚੁੱਭ ਜਾਏ, ਬੰਦਾ ਤੜਪ ਉੱਠਦਾ। ਤੇ ਡਾਕਟਰ ਨੇ ਜਦੋਂ ਬਾਈਪਾਸ ਸਰਜਰੀ ਕਰਨੀ ਹੈ, ਪੂਰਾ ਸਰੀਰ ਖੋਲ੍ਹ ਦਿੰਦੇ ਨੇ, ਉਹ ਕਿਵੇਂ ਦੁੱਖ ਬਰਦਾਸ਼ਤ ਕਰਦਾ? ਡਾਕਟਰ ਕੋਲ ਇੱਕ ਜੁਗਤੀ ਹੈ ਕਿ ਇਹਨੂੰ ਸੁਰਤ ਤੋਂ ਬੇਸੁਰਤ ਕਰੋ। ਇਹਦਾ ਮਤਲਬ ਦੁੱਖ ਜਿਹੜਾ ਹੈ, ਇਹ ਸੁਰਤ ਦਾ ਹੀ ਹੈ। ਜਦੋਂ ਸੁਰਤ ਤੋਂ ਬੇਸੁਰਤ ਹੋ ਗਿਆ, ਹੁਣ ਚੀਰ ਲਓ, ਫਾੜ ਲਓ, ਜੋ ਮਰਜ਼ੀ ਕਰੋ, ਪਿਆ, ਕੋਈ ਪਰਵਾਹ ਨਹੀਂ। ਅੱਜ ਸੰਸਾਰ ਪਰਮਾਤਮਾ ਨਾਲੋਂ ਵਿਛੜ ਕੇ ਦੁਖੀ ਹੈ ਤੇ ਉਸ ਦੁੱਖ ਨੂੰ ਭੁਲਾਉਣ ਵਾਸਤੇ ਨਾ ਬੰਦਾ ਸੁਰਤ ਨੂੰ ਨੀਵਾਂ ਲਿਜਾ ਰਿਹਾ। ਕਾਹਦੇ ਨਾਲ? ਨਸ਼ਿਆਂ ਨਾਲ। ਨਸ਼ਿਆਂ ਦਾ ਸੇਵਨ ਕਰਕੇ ਸੁਰਤ ਨੂੰ ਨੀਵਾਂ ਲਿਜਾਣ ਦਾ ਯਤਨ ਕਰਦਾ ਕਿ ਮੇਰੀ ਸੁਰਤ ਜਿਹੜੀ ਹੈ ਨਾ ਥੱਲੇ ਚਲੀ। ਤੇ ਰੱਬ ਦੇ ਪਿਆਰੇ ਕੀ ਕਰਦੇ ਨੇ? ਸ਼ਬਦ ਨਾਲ ਜੋੜ ਦਿੰਦੇ ਨੇ। ਸੁਰਤ ਤੇ ਸ਼ਬਦ ਦਾ ਮੇਲ ਬਾਰ-ਬਾਰ ਕਿਹਾ ਨਾ ਪਾਤਸ਼ਾਹ ਨੇ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਹ ਕਹਿੰਦੇ ਨੇ ਜਦੋਂ ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ ਤੇ ਸ਼ਬਦ ਫਿਰ ਸੁਰਤ ਨੂੰ ਉੱਥੇ ਲੈ ਜਾਂਦਾ ਜਿੱਥੋਂ ਸ਼ਬਦ ਆਇਆ। ਸ਼ਬਦ ਕਿੱਥੋਂ ਆਇਆ? ਬੇਗਮਪੁਰਾ ਸ਼ਹਿਰ ਕੋ ਨਾਉ, ਜਿੱਥੇ ਕਿਸੇ ਤਰ੍ਹਾਂ ਦਾ ਗਮ ਹੈ ਹੀ ਨਹੀਂ, ਦੁੱਖ ਹੈ ਹੀ ਨਹੀਂ। ਜਦੋਂ ਸ਼ਬਦ ਦੇ ਨਾਲ ਸੁਰਤ ਜੁੜ ਜਾਂਦੀ ਹੈ ਨਾ, ਫਿਰ ਭਾਵੇਂ ਤੱਤੀ ਤਵੀ ਤੇ ਬਹਾ ਦਿਓ, ਤਾਂ ਵੀ ਗੀਤ ਗਾ। ਬੰਦ ਬੰਦ ਕੱਟ ਦਿਓ, ਕੋਈ ਪਰਵਾਹ ਨਹੀਂ, ਆਰੇ ਨਾਲ ਚੀਰ ਦਿਓ, ਕੋਈ ਪਰਵਾਹ ਨਹੀਂ, ਕਿਉਂਕਿ ਸੁਰਤ ਜਿਹੜੀ ਉਹ ਸ਼ਬਦ ਨਾਲ ਜੁੜ ਗਈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਕਿ ਸੰਸਾਰ ਹੈ ਤੇ ਦੁੱਖ ਹੀ ਹੈ। ਦੁੱਖ ਤੇ ਸੁੱਖ ਦੋਵੇਂ ਇਕੱਠੇ ਚੱਲਦੇ ਨੇ। ਸਾਗਰ ਦੇ ਵਿੱਚ ਕਦੀ ਲਹਿਰਾਂ ਨਹੀਂ ਰੁਕਦੀਆਂ, ਹਮੇਸ਼ਾ ਚੱਲਦੀਆਂ। ਇਸੇ ਤਰ੍ਹਾਂ ਹੀ ਦੁੱਖ ਜਿਹੜੇ ਨੇ ਰੁਕਦੇ ਨਹੀਂ।